ਗੈਰ ਕਾਨੂੰਨੀ ਖਨਨ ਤੇ ਸਿੱਧਾ ਵਾਰ। ਆਪ ਸਰਕਾਰ ਨੇ ਬਦਲਿਆ ਪੁਰਾਣਾ ਭ੍ਰਿਸ਼ਟ ਮਾਈਨਿੰਗ ਸਿਸਟਮ। ਆਨਲਾਈਨ ਨੀਲਾਮੀ ਨਾਲ ਮਾਫੀਆ ਰਾਜ ਦਾ ਖਾਤਮਾ। ਪੰਜ ਸਾਲਾਂ ਦਾ ਪੱਟਾ, ਸੌ ਪਲੱਸ ਨਵੀਆਂ ਸਾਈਟਾਂ ਨਿਲਾਮੇ ਵਿੱਚ।
ਪੰਜਾਬ ਵਿੱਚ ਗੈਰ ਕਾਨੂੰਨੀ ਖਨਨ ਅਤੇ ਮਾਫੀਆ ਰਾਜ ਤੇ ਵੱਡਾ ਪ੍ਰਹਾਰ ਕੀਤਾ ਗਿਆ। ਜੀ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੁਰਾਣੇ ਭ੍ਰਿਸ਼ਟ ਮਾਈਨਿੰਗ ਸਿਸਟਮ ਨੂੰ ਖਤਮ ਕਰਕੇ ਪਾਰਦਰਸ਼ੀ ਆਨਲਾਈਨ ਨਿਲਾਮੀ ਲਾਗੂ ਕੀਤੀ ਹੈ। ਨਵੀਂ ਵਿਵਸਥਾ ਨਾਲ ਗੈਰ ਕਾਨੂੰਨੀ ਖਨਨ ਤੇ ਅ, ਜਿਹੜੀ ਕਿ ਰੋਕ ਲੱਗੇਗੀ, ਸਰਕਾਰ ਨੂੰ ਸਿੱਧਾ ਰਾਜਸਵ ਮਿਲੇਗਾ ਤੇ ਖਣਿਜ ਸਰੋਤਾਂ ਦਾ ਇਸਤੇਮਾਲ ਹੁਣ ਮਾਫੀਆ ਨਹੀਂ, ਲੋਕਾਂ ਦੇ ਹਿੱਤ ਵਿੱਚ ਹੋਵੇਗਾ। ਦੱਸ ਦਈਏ, ਆਨਲਾਈਨ ਨਿਲਾਮੀ ਨਾਲ ਮਾਫੀਆ ਰਾਜ ਦਾ ਅੰਤ ਹੋਵੇਗਾ। ਆਪ ਸਰਕਾਰ ਨੇ ਅ, ਪੰਜਾਬ ਵਿੱਚ ਖਣਨ ਵਿਵਸਥਾ ਵਿੱਚ ਇਤਿਹਾਸਕ ਬਦਲਾਵ ਕਰਦੇ ਹੋਏ ਪਾਰਦਰਸ਼ੀ ਆਨਲਾਈਨ ਨਿਲਾਮੀ ਸ਼ੁਰੂ ਕੀਤੀ ਹੈ। ਇਸ ਨਾਲ ਮਾਫੀਆ ਰਾਜ ਖਤਮ ਹੋਵੇਗਾ ਤੇ ਸਰਕਾਰ ਨੂੰ ਸਿੱਧਾ ਰਾਜਸਵ ਮਿਲਣਾ ਸ਼ੁਰੂ ਹੋ ਜਾਵੇਗਾ। ਦੱਸ ਦਈਏ, ਦਾਮਾਂ ਤੇ ਆਧਾਰਿਤ ਬੋਲੀ, ਨਕਲੀ ਠੇਕੇਦਾਰ ਜਿਹੜੇ ਕਿ ਬਾਹਰ ਹੋਣਗੇ। ਪੁਰਾਣੀ ਭ੍ਰਿਸ਼ਟ ਨਿਲਾਮੀ ਪ੍ਰਣਾਲੀ ਨੂੰ ਖਤਮ ਕਰਕੇ ਹੁਣ ਦਾਮਾਂ ਦੇ ਆਧਾਰ ਤੇ ਬੋਲੀ ਲਾਗੂ ਕੀਤੀ ਗਈ ਹੈ। ਇਸ ਨਾਲ ਨਕਲੀ ਬੋਲੀਦਾਰ ਬਾਹਰ ਹੋ ਜਾਣਗੇ ਤੇ ਸਿਰਫ ਗੰਭੀਰ ਅਤੇ ਇਮਾਨਦਾਰ ਲੋਕਾਂ ਨੂੰ ਹੀ ਕੰਮ ਮਿਲੇਗਾ। ਇਸ ਦੇ ਨਾਲ ਹੀ ਨਵੀਂ ਵਿਵਸਥਾ ਵਿੱਚ ਅਗਾਊਂ ਭੁਗਤਾਨ ਤੇ ਪਹਿਲਾਂ ਤੋਂ ਰਾਇਲਟੀ ਜਮ੍ਹਾਂ ਕਰਵਾਉਣਾ ਲਾਜ਼ਮੀ ਕੀਤਾ ਗਿਆ। ਇਸ ਨਾਲ ਸਰਕਾਰ ਦਾ ਨੁਕਸਾਨ ਰੁਕਿਆ ਹੈ ਅਤੇ ਗੈਰ ਕਾਨੂੰਨੀ ਖਨਨ ਤੇ ਪ੍ਰਭਾਵਸ਼ਾਲੀ ਕੰਟਰੋਲ ਹੋਵੇਗਾ। ਅ, ਦੱਸਣਾ ਬਣਦਾ ਕਿ ਹੁਣ ਵਾਤਾਵਰਣੀ ਮਨਜ਼ੂਰੀ ਦੀ ਜ਼ਿੰਮੇਵਾਰੀ ਬੋਲੀ ਲਗਾਉਣ ਵਾਲੇ ਤੇ ਹੋਵੇਗੀ। ਖਨਨ ਪੱਟੇ ਦੀ ਮਿਆਦ ਪੰਜ ਸਾਲ ਕਰ ਦਿੱਤੀ ਗਈ ਹੈ। ਅ, ਚਰਣਬੱਧ ਤਰੀਕੇ ਨਾਲ ਸੌ ਤੋਂ ਵੱਧ ਨਵੀਆਂ ਸਾਈਟਾਂ ਨਿਲਾਮੀ ਵਿੱਚ ਲਿਆਂਦੀਆਂ ਜਾਣਗੀਆਂ। ਸੀ ਆਰ ਐਮ ਐਸ ਅਤੇ ਐਲ ਐਮ ਐਸ ਵਰਗੀਆਂ ਨਵੀਆਂ ਪ੍ਰਣਾਲੀਆਂ ਨਾਲ ਇਹ ਸੁਧਾਰ ਪੰਜਾਬ ਦੇ ਖਣਨ ਸੈਕਟਰ ਦੀ ਤਸਵੀਰ ਬਦਲ ਦੇਣਗੇ। ਗੈਰ ਕਾਨੂੰਨੀ ਖਣਨ ਰੁਕੇਗਾ, ਅ, ਇਕੱਠੇਦਾਰੀ ਖਤਮ ਹੋਵੇਗੀ ਅ, ਤੇ ਖਣਿਜ ਸਰੋਤਾਂ ਦੀ ਵਰਤੋਂ ਹੁਣ ਮਾਫੀਆ ਨਹੀਂ, ਸਗੋਂ ਲੋਕਾਂ ਦੇ ਵਿੱਚ ਸਗੋਂ ਲੋਕਾਂ ਦੇ ਹਿੱਤ ਵਿੱਚ ਹੋਵੇਗੀ।
ਪੰਜਾਬ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਦੇਖਣ ਲਈ ਤੁਸੀਂ ਵੇਖਦੇ ਰਹੋ Punjab Post Channel.